ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Educate Punjab Project, Bhai Sahib ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦੀ ਪ੍ਰੇਰਣਾ ਸਦਕਾ ਦੋ ਹਜ਼ਾਰ ਛੇ ਦੇ ਵਿੱਚ ਇਹ ਇੱਕ ਲਹਿਰ ਆਰੰਭ ਹੋਈ, ਕਿਉਂਕਿ ਉਹਨਾਂ ਦਾ ਇੱਕ ਸੁਪਨਾ ਸੀ ਕਿ ਚੰਗੇ ਸਮਾਜ ਦੀ ਸਿਰਜਣਾ ਹੋਵੇ। ਹਮੇਸ਼ਾ ਉਹ ਸਮਾਜਿਕ ਕਾਰਜਾਂ ਨੂੰ ਬਹੁਤ ਵੱਧ ਚੜ੍ਹ ਕੇ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ ਨੇ ਤੇ ਉਹਨਾਂ ਨੂੰ ਇੱਕ ਸੀ ਕਿ ਜੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਹੈ ਤੇ ਉਹਦੇ ਲਈ ਸਭ ਤੋਂ ਵਧੀਆ ਉਪਰਾਲਾ ਹੈ ਕਿ ਜੇ ਸਾਡਾ ਸਮਾਜ ਪੜ੍ਹਿਆ ਲਿਖਿਆ ਹੋਏਗਾ ਤੇ ਜ਼ਰੂਰ ਉੱਚ ਅਹੁਦਿਆਂ ਤੇ ਪਹੁੰਚੇ ਹੋਏ ਜੋ ਸਾਡੇ ਨਾਗਰਿਕ ਨੇ, ਉਹ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਣਗੇ। ਸੋ ਇਸੇ ਹੀ ਮੋਟਿਵ ਨੂੰ ਲੈਂਦੇ ਹੋਏ ਭਾਈ ਸਾਹਿਬ ਜੀ ਨੇ ਸਰਦਾਰ ਜਸਵਿੰਦਰ ਸਿੰਘ ਜੀ ਨਾਲ ਮਿਲ ਕੇ Educate Punjab Project ਦੀ ਆਰੰਭਤਾ ਕੀਤੀ ਦੋ ਹਜ਼ਾਰ ਛੇ ਦੇ ਵਿੱਚ। ਦੋ ਹਜ਼ਾਰ ਛੇ ਤੋਂ ਚੱਲਦਾ ਸਫ਼ਰ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਨਾਲ, ਉਸ ਪਰਮਾਤਮਾ ਦੀ ਕਿਰਪਾ ਨਾਲ ਅੱਜ ਪੰਜ ਹਜ਼ਾਰ ਵਿਦਿਆਰਥੀ ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸਟੇਟਸ ਤੋਂ Educate Punjab Project ਰਾਹੀਂ ਸੰਗਤ ਦੇ ਸਹਿਯੋਗ ਦੇ ਨਾਲ ਆਪਣੀ ਪੜ੍ਹਾਈਆਂ ਜਿਹੜੀਆਂ ਉਹ ਪੂਰੀਆਂ ਕਰ ਰਹੇ ਨੇ। ਨਰਸਰੀ ਤੋਂ ਲੈ ਕੇ ਪੀ ਐਚ ਡੀ ਤੱਕ ਕਿਤੇ ਵੀ ਬੱਚਾ, ਪੜ੍ਹਨ ਵਾਲਾ ਬੱਚਾ, ਪਰ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਕਿਤੇ ਵੀ ਉਹ ਬੱਚਾ ਪਿੱਛੇ ਰਹਿਣ ਲੱਗਦਾ ਹੈ ਤਾਂ Educate Punjab Project ਉਹਦੀ ਬਾਂਹ ਫੜਦਾ ਹੈ ਤੇ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਉਂਦਾ ਹੈ। ਤੇ ਉਹਦੇ ਨਾਲ ਨਾਲ ਇਸ ਵੇਲੇ ਸੱਤ ਫ੍ਰੀ ਸਕੂਲ ਜਿਹੜੇ ਨੇ Educate Punjab Project ਪ੍ਰੇਰਣਾ ਰਾਹੀਂ ਚਲਾਏ ਜਾ ਰਹੇ ਨੇ, ਜੋ ਕਿ ਹਰਿਆਣਾ, ਰਾਜਸਥਾਨ ਤੇ ਪੰਜਾਬ ਦੇ ਵਿੱਚ ਚੱਲ ਰਹੇ ਨੇ। ਇਹਨਾਂ ਸਾਰੇ ਹੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਬਿਲਕੁਲ ਫ੍ਰੀ ਐਜੂਕੇਸ਼ਨ, ਔਰ ਕੱਲੀ ਐਜੂਕੇਸ਼ਨ ਹੀ ਫ੍ਰੀ ਨਹੀਂ, ਬੱਚਿਆਂ ਨੂੰ ਬੈਗ, ਬੁੱਕਸ, ਯੂਨੀਫਾਰਮ, ਹਰ ਫੈਸਿਲਿਟੀ ਜਿਹੜੀ ਉਹ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੀ ਜਾ ਰਹੀ ਹੈ। ਔਰ ਉਹਦੇ ਨਾਲ ਸਭ ਤੋਂ ਵੱਧ ਧਿਆਨ ਰੱਖਿਆ ਜਾ ਰਿਹਾ ਕੁਆਲਿਟੀ ਐਜੂਕੇਸ਼ਨ ਦਾ, ਕਿ ਕੀ ਬੱਚੇ ਅੱਜ ਦੇ ਜ਼ਮਾਨੇ ਦੇ ਵਿੱਚ ਨਾਲ ਚੱਲ ਪਾਣਗੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਲ ਧਿਆਨ ਰੱਖਦੇ ਹੋਏ ਬੱਚਿਆਂ ਨੂੰ ਇੰਗਲਿਸ਼ ਮੀਡੀਅਮ, ਉਹਨਾਂ ਨੂੰ ਨਾਲ ਹੋਰ ਐਕਟੀਵਿਟੀਜ਼, ਓਲੰਪੀਆਡਸ, ਅਬੈਕਸ, ਇਹ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹ ਨਾਲ ਕਰਵਾਈਆਂ ਜਾ ਰਹੀਆਂ ਨੇ। ਔਰ ਸਾਡੇ ਨਾਲ ਅੱਜ ਸਰਦਾਰ ਜਸਵਿੰਦਰ ਸਿੰਘ ਜੀ ਹੈਗੇ ਨੇ, ਜਿਨ੍ਹਾਂ ਨੇ ਤੇ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਨੇ ਦੋਨਾਂ ਨੇ ਮਿਲ ਕੇ ਇਹ ਸੁਪਨਾ ਦੇਖਿਆ ਤੇ ਅੱਜ ਉਹ ਥੋੜਾ ਜਿਹਾ ਆਪਣੇ ਸੁਪਨੇ ਬਾਰੇ ਵੀ ਦੱਸਣਗੇ। ਮੈਂ ਬੇਨਤੀ ਕਰਾਂਗੀ ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਆਪਣੇ ਜੋ ਇਹਨਾਂ ਨੇ ਸੁਪਨਾ ਲਿਆ ਤੇ ਅੱਜ ਇਸ ਸਫ਼ਰ ਬਾਰੇ ਥੋੜਾ ਜਿਹਾ ਜਾਣਕਾਰੀ ਦੇਣਗੇ ਜੀ।
ਪਚਵੰਜਾ ਸਾਲ ਦਾ ਸਮਾਂ ਇੰਗਲੈਂਡ ਦੀ ਧਰਤੀ ਤੇ ਲਗਾ ਕੇ ਤੇ ਦਸ ਦੁਨੀਆ ਸਾਰੀ ਫਿਰ ਕੇ ਤੇ ਇਹ ਚੀਜ਼ ਨੂੰ ਬਈ ਅੱਗੇ ਰੱਖਦੇ ਹੋਏ, ਜਿਵੇਂ ਸਾਡੇ ਗੁਰੂਆਂ ਨੇ ਸਮਝਾਇਆ ਸੀ ਵੀ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਤੇ ਉਹ ਉੱਥੇ ਕਾਰੋਬਾਰ ਇੰਗਲੈਂਡ ਦੀ ਧਰਤੀ ਤੇ ਕੀਤੇ ਔਰ ਬੜੀ ਬਖਸ਼ਿਸ਼ ਕਿਰਪਾ। ਪਰ ਮੈਂ ਦੇਖਦਾ ਹੁੰਦਾ ਸੀ ਕਿ ਪੰਜਾਬ ਆਣਾ, ਆਪਣਾ ਇੱਥੇ ਹਿੰਦੁਸਤਾਨ ਆਣਾ ਤੇ ਆ ਕੇ ਦੇਖਦਾ ਸੀ ਕਿ ਇੱਥੇ ਤਾਂ ਬੱਚਿਆਂ ਨੂੰ ਪੜ੍ਹਾਈਆਂ ਨਹੀਂ ਕਰਾਈਆਂ ਜਾ ਰਹੀਆਂ, ਮਤਲਬ ਕਿ ਪੜ੍ਹਾਈ ਦੀ ਲੋੜ ਹੈਗੀ ਹੈ। ਤੇ ਅਸੀਂ ਗੁਰਦੁਆਰੇ ਤੇ ਬਹੁਤ ਬਣਾ ਰਹੇ ਹਾਂ, ਮਾਫ ਕਰਨਾ, ਜਾਂ ਇਹੋ ਜਿਹਾ ਕੋਈ ਕੰਮ ਬਹੁਤ ਕਰ ਰਹੇ ਹਾਂ ਤੇ ਲੰਗਰਾਂ ਤੇ ਲਾ ਰਹੇ ਹਾਂ ਜਾਂ ਰੁਮਾਲੇ, ਚਲੋ ਇਹ ਸਾਰੇ ਕਾਰਜ ਕਰਨੇ ਆ, ਮੈਂ ਨਹੀਂ ਕਹਿੰਦਾ ਕਿ ਭਈ ਆ ਸਾਰੇ, ਪਰ ਸਮੇਂ ਦੀ ਲੋੜ ਤਾਂ ਪੜ੍ਹਾਈ ਦੀ ਹੈ ਕਿ ਬੱਚੇ ਪੜ੍ਹਾਈ ਕਰ ਜਾਣਗੇ ਤੇ ਇਹ ਸਭ ਕੁਝ ਸਲਾਮਤ ਰਹੇਗਾ। ਤੇ ਉਹ ਚੀਜ਼ ਨੂੰ ਦੇਖਦੇ ਹੋਏ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲੇ ਮੈਂ ਦੱਸਿਆ ਸੀਗਾ ਕਿ ਵੀ ਇਹੋ ਜਿਹੀ ਚੀਜ਼ ਆਪਾਂ ਕੋਈ ਸ਼ੁਰੂ ਕਰੀਏ, ਤੇ ਫਿਰ ਉਹ ਕੋਈ ਆਪਣਾ ਇੰਨੀ ਬਖਸ਼ਿਸ਼ ਵਾਲੇ ਸੀਗੇ ਕਿ ਮੈਨੂੰ ਆਪਣਾ ਜੀਵਨ ਤੇ ਸੁਪਨਾ ਵੀ ਦੇ ਕੇ ਚਲੇ ਗਏ ਕਿ ਆਉਣ ਵਾਲੀ ਪਨੀਰੀ ਸੰਭਾਲੀਏ, ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ। ਸੋ ਉਹ ਸੇਵਾ ਨੂੰ ਲੈ ਕੇ ਮੈਂ ਜਿਸ ਤਰ੍ਹਾਂ ਕਿ ਪਿਛਲੇ ਬਾਰਾਂ ਕੁ ਸਾਲਾਂ, ਤੇਰਾਂ ਸਾਲਾਂ ਤੋਂ ਮੈਂ ਇੱਥੇ ਆਉਂਦਾ ਵਾਂ ਤੇ ਆ ਕੇ ਪੰਜਾਬ ਵਿੱਚ ਜਾਂ ਹਿੰਦੁਸਤਾਨ 'ਚ ਜਾਂ ਜਿੱਥੇ ਵੀ ਕੇਰਲਾ, ਮਤਲਬ ਰਾਜਸਥਾਨ, ਜਿੱਥੇ ਤੱਕ ਮੇਰੇ ਕੋਲ ਹੁੰਦਾ ਪਿਆ, ਆਪਾਂ ਕਰਾਂਗੇ, ਸਾਰੇ ਬੱਚਿਆਂ ਨੂੰ ਪੜ੍ਹਾਈ ਕਰਾਈਏ, ਕਿਉਂਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਤੇ। ਤੇ ਉਹ ਮੇਰੇ ਕੋਲ ਪਰਮਾਤਮਾ ਔਰ ਗੁਰੂ ਸਾਹਿਬ ਸੇਵਾ ਲੈ ਰਹੇ ਆ, ਅਖੀਰਲੇ ਸਵਾਸ ਸੇਵਾ ਕਰਨੀ ਹੈ। ਔਰ ਜਿਸ ਤਰੀਕੇ ਦੱਸਿਆ ਬੱਚੀ ਨੇ ਕਿ ਇੰਨੇ ਹਜ਼ਾਰਾਂ ਬੱਚੇ ਇਹਨਾਂ ਨਾਲ ਕੀ ਪੜ੍ਹਾਈਆਂ ਕਰ ਰਹੇ ਆ ਔਰ ਇੰਨੀ ਸੋਹਣੀ, ਔਰ ਉਹ ਬੱਚਿਆਂ ਦੀ ਆਊਟਪੁੱਟ ਇੰਨੀ ਕਮਾਲ ਦੀ ਹੈ, ਆਪ ਜੀ ਸਾਡੀ ਵੈਬਸਾਈਟ ਤੇ ਵੀ ਦੇਖ ਸਕਦੇ ਹੋ। ਸੋ ਇਹੋ ਜਿਹੀ ਸੇਵਾ ਮੇਰੇ ਤੋਂ ਕਰਵਾ ਰਹੇ ਆ ਔਰ ਮੈਂ ਅਖੀਰਲੇ ਸਵਾਸ ਤੱਕ ਕਰਨੀ ਹੈ, ਕਿਉਂਕਿ ਉਸ ਪਰਮਾਤਮਾ ਦਾ ਹੁਕਮ ਹੈ। ਆਪਾਂ ਪਰਮਾਤਮਾ ਨੂੰ ਸਾਰੇ ਮੰਨਦੇ ਦੇ ਹੁਕਮ ਮੰਨਣਾ ਚਾਹੀਦਾ ਹੈ। ਦੇਖ ਕੇ ਕਿ ਮੇਰੀ ਤਕਰੀਬਨ ਇਨਕਮ ਦੋ ਲੱਖ ਰੁਪਏ ਰੋਜ਼ ਦੀ ਸੀਗੀ ਉੱਥੇ ਇੰਗਲੈਂਡ ਤੇ, ਮੈਂ ਤਰੇਹਠ ਸਾਲ ਦਾ ਸੀ ਉਦੋਂ, ਤੇ ਨਾਲ ਤਾਂ ਸੂਈ ਨਹੀਂ ਜਾਂਦੀ, ਮੈਂ ਸਮਝ ਚੁੱਕਾ ਸੀਗਾ। ਤੇ ਫਿਰ ਆਪਾਂ ਕਰੀਏ ਨਾ ਕਿਸੇ ਦੂਜੇ ਦਾ ਚੰਗਾ ਕਰੀਏ, ਕੋਈ ਬੱਚਿਆਂ ਨੂੰ ਇੱਥੇ ਪੜ੍ਹਾਈਆਂ ਮੈਂ ਦੇਖਿਆ ਨਹੀਂ ਕਰਾਉਂਦੇ ਸੀਗੇ, ਬਾਰ੍ਹਵੀਂ ਕਰਕੇ ਬੱਚਾ ਦਾ ਨਾ ਕਿ ਦੋ ਹਜ਼ਾਰ ਤਿੰਨ ਹਜ਼ਾਰ ਰੁਪਏ ਮਹੀਨੇ ਦੀ ਨੌਕਰੀ ਲੱਗ ਜਾਂਦਾ ਸੀਗਾ। ਨਹੀਂ ਨਹੀਂ, ਕਿ ਜਿਵੇਂ ਆਪਣੇ ਬੱਚਿਆਂ ਨੂੰ ਮੈਂ ਕਰਾਈ ਹੈ, ਲੰਡਨ ਸਕੂਲ ਆਫ ਇਕਨੋਮਿਕਸ ਤੋਂ ਐਮ ਬੀ ਏ ਵੀ ਕੀਤੀ ਹੈ, ਔਰ ਬੱਚੇ ਇਸ ਤਰ੍ਹਾਂ ਵੱਡੀ ਵੱਡੀ ਪੜ੍ਹਾਈ ਕਰਕੇ ਕਾਰੋਬਾਰ ਮੇਰੇ ਨਾਲ ਕਰਦੇ, ਕੋਈ ਮੈਂ ਬਿਜ਼ਨਸਮੈਨ ਹਾਂ ਉੱਥੇ। ਸੋ ਉਹ ਬਿਜ਼ਨਸ ਦਾ ਇੱਥੇ ਹੀ ਰਹਿ ਜਾਣਾ ਹੈ ਤੇ ਇਹੋ ਜਿਹਾ ਬਿਜ਼ਨਸ ਕਹਿੰਦੇ ਨਾਲ ਜਾਣਾ, ਤੇ ਕੋਈ ਗੱਲ ਨਹੀਂ, ਉਹੋ ਜਿਹੀ ਸੇਵਾ ਮੇਰੇ ਕੋਲ। ਤੇ ਮੈਂ ਸਭ ਨੂੰ ਕਹਿਣਾ ਹੁੰਦਾ ਕਿ ਆਓ ਆਪਣੇ ਹਿੰਦੁਸਤਾਨ ਨੂੰ ਖੜਾ ਕਰਨਾ ਹੈ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ, ਬੱਚਿਆਂ ਨੂੰ ਜ਼ਰੂਰ ਪੜ੍ਹਾਈਆਂ ਕਰਾਈਏ। ਸੋ ਇਹੋ ਜਿਹੀ ਸੇਵਾ ਮੇਰੇ ਕੋਲ ਲੈ ਰਿਹਾ। ਮੈਂ ਜਿਸ ਤਰ੍ਹਾਂ ਵੀ ਮਤਲਬ ਕਿ ਕੋਈ ਪ੍ਰੋਫੈਸ਼ਨਲ ਨਹੀਂ ਆ, ਮੈਂ ਬਿਲਕੁਲ ਚਾਹੁੰਦਾ ਵਾਂ ਕਿ ਕਾਰੋਬਾਰ ਤਾਂ ਮੇਰਾ ਉੱਥੇ ਹੈ, ਤੇ ਜੋ ਵੀ ਲੋਕੀ ਸਪਾਂਸਰ ਕਰਦੇ ਆ ਜਾਂ ਸਹਿਯੋਗ ਦਿੰਦੇ ਆ, ਉਹ ਅਸੀਂ ਸਭ ਕੁਝ ਓਪਨ ਰੱਖਿਆ ਹੋਇਆ ਕਿ ਆਓ ਸਾਡੇ ਨਾਲ ਰਲ ਜਾਓ ਤੇ ਆਪਣੇ ਹਿੰਦੁਸਤਾਨ ਨੂੰ ਪੜ੍ਹਾਈਆਂ ਕਰਾਈਏ, ਵੱਡੀਆਂ ਵੱਡੀਆਂ ਪੜ੍ਹਾਈ ਕਰਾਈਏ ਬੱਚਿਆਂ ਨੂੰ। ਇੱਦਾਂ ਦੀ ਸੇਵਾ ਮੇਰੇ ਕੋਲ ਪਰਮਾਤਮਾ ਲੈ ਰਿਹਾ। ਇੱਕ ਇੱਕ ਬੱਚੇ ਦੀ ਬਾਂਹ ਫੜ ਲਈਏ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ। ਇੱਦਾਂ ਦੀਆਂ ਗੱਲਾਂ ਮੈਂ ਕਹਿੰਦਾ ਹੁੰਦਾ, ਸਾਰੀ ਦੁਨੀਆ ਜਾ ਕੇ ਮੈਂ ਟਰੈਵਲ ਕਰਦਾ ਵਾਂ, ਲੋਕਾਂ ਨੂੰ ਕਹਿੰਦਾ ਬਈ ਆਓ ਆਪਣੇ ਹਿੰਦੁਸਤਾਨ ਨੂੰ ਪੜ੍ਹਾਉਣਾ ਹੈ ਤੇ ਫਿਰ ਇੱਕ ਇੱਕ ਦੋ ਦੋ ਬੱਚੇ ਦੀ ਬਾਂਹ ਫੜ ਲਈਏ। ਸੋ ਇਸ ਦੀ ਸੇਵਾ ਸਾਡੇ ਕੋਲ ਪਰਮਾਤਮਾ ਲੈ ਰਿਹਾ, ਗੁਰੂ ਸਾਹਿਬ ਲੈ ਰਿਹਾ, ਸੋ ਮੈਂ ਕਰਨੀ ਚਾਹੁੰਦਾ। ਬਹੁਤ ਇਹਦੀ ਖੁਸ਼ੀ ਮਿਲਦੀ ਹੈ ਮੈਨੂੰ, ਕਿਉਂਕਿ ਇਹ ਸੇਵਾ ਇੱਕ ਤਰ੍ਹਾਂ ਦੀ ਬਹੁਤ ਲੋੜ ਹੈ, ਕਿਉਂਕਿ ਲੋੜਵੰਦਾਂ ਦੀ ਕੋਈ ਮਦਦ ਨਹੀਂ ਕਰ ਪਾ ਰਿਹਾ ਬਹੁਤਾ, ਮੈਂ ਦੇਖ ਰਿਹਾ ਵਾਂ, ਤੇ ਉਹਨਾਂ ਨੂੰ ਅਸੀਂ ਮਦਦ ਕਰਦੇ ਹਾਂ ਜੀ। ਇੱਦਾਂ ਦੀ ਸੇਵਾ ਸਾਡੇ ਕੋਲ।
ਜਸਪ੍ਰੀਤ ਜੀ, ਤੁਸੀਂ ਗੱਲ ਕੀਤੀ ਹੈ ਕਿ ਵੱਖ-ਵੱਖ ਥਾਵਾਂ 'ਤੇ ਸਕੂਲ ਚੱਲ ਰਹੇ ਨੇ, ਪੰਜ ਹਜ਼ਾਰ ਬੱਚੇ ਨੇ। ਕਿੰਨੇ ਕੁ ਸਕੂਲ ਆਪਣੇ ਪੰਜਾਬ ਦੇ ਵਿੱਚ ਇਸ ਵਕਤ ਚੱਲ ਰਹੇ ਨੇ?
ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਨੇ ਉਹ ਪੰਜ ਸਕੂਲ ਚੱਲ ਰਹੇ ਨੇ, ਜੋ ਕਿ ਅਸੀਂ ਰਿਮੋਟ ਏਰੀਆਜ਼ ਦੇ ਵਿੱਚ ਚਲਾ ਰਹੇ ਹਾਂ। ਉਹਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਉਹਨਾਂ ਪਿੰਡਾਂ ਤੱਕ ਪਹੁੰਚ ਕੀਤੀ ਜਾਵੇ ਜਿੱਥੇ ਕੋਈ ਵੀ ਹਜੇ ਤੱਕ ਚੰਗੀ ਵਿੱਦਿਆ ਲਈ ਕੋਈ ਚੰਗਾ ਸਕੂਲ ਨਹੀਂ ਹੈਗਾ।
ਸੋ ਐਸੇ ਐਸੇ ਸਥਾਨਾਂ ਤੇ ਅਸੀਂ ਪਹੁੰਚ ਕਰ ਰਹੇ ਹਾਂ, ਸਪੈਸ਼ਲੀ ਰਿਮੋਟ ਏਰੀਆਜ਼ ਹੋ ਗਏ ਜਾਂ ਬਾਰਡਰ ਏਰੀਆਜ਼ ਹੋ ਗਏ। ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਉੱਥੇ ਪਹੁੰਚੀਏ ਔਰ ਉਹਦੇ ਵਿੱਚ ਅਸੀਂ ਇੱਕ ਚੀਜ਼ ਜਿਹੜੀ ਖਾਸ ਰੱਖਦੇ ਹਾਂ, ਜਿਹੜੀ ਵੀ ਸੰਗਤ ਸਹਿਯੋਗ ਕਰਦੀ ਹੈ ਉਹਦੇ ਲਈ ਅਸੀਂ ਇੱਕ ਜਿਹੜਾ ਸਭ ਤੋਂ ਡਿਫਰੈਂਟ ਹੈ ਬਾਕੀ ਸੰਸਥਾਵਾਂ ਨਾਲੋਂ ਕਿ ਹੰਡਰਡ ਪਰਸੈਂਟ ਟਰਾਂਸਪੇਰੈਂਸੀ, ਔਰ ਪਲੱਸ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਅਗਰ ਕੋਈ ਸੰਸਥਾ, ਕੋਈ ਸੰਗਤ ਜਿਹੜੀ ਹੈ ਸੰਸਥਾ ਨੂੰ ਸਹਿਯੋਗ ਕਰਦੀ ਹੈ ਤਾਂ ਉਹਦਾ ਜਿਹੜਾ ਹੰਡਰਡ ਪਰਸੈਂਟ ਹੈ ਉਹ ਬੱਚੇ ਦੀ ਐਜੂਕੇਸ਼ਨ ਲਈ ਹੀ ਯੂਜ਼ ਹੁੰਦਾ ਹੈ। ਗੱਲ ਤਾਂ ਅਸੀਂ ਇਹ ਕਹਿਣਾ ਚਾਹਾਂਗੇ ਕਿ ਅਸੀਂ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਗੁਰੂ ਸਾਹਿਬਾਨ ਜੀ ਦੀ, ਤਾਂ ਪ੍ਰਮਾਤਮਾ ਇੱਕ ਹੈ ਤੇ ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਹੈ, ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨਬੋ। ਤਾਂ ਇਸ ਕਰਕੇ ਅਸੀਂ ਜਿਹੜੇ ਕਲਰ, ਕਾਸਟ, ਕਰੀਡ, ਇਹ ਡਿਸਕ੍ਰਿਮੀਨੇਸ਼ਨ ਦੇ ਵਿੱਚ ਨਹੀਂ ਜਾਂਦੇ। ਸਾਨੂੰ ਹੁੰਦਾ ਹੈ ਕਿ ਅਗਰ ਕੋਈ ਵੀ ਬੱਚਾ ਪੜ੍ਹਨ ਵਾਲਾ ਹੈ, ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਉੱਥੇ ਹਜੇ ਵੀ ਇੰਨੇ ਕੁ ਪੰਜਾਬੀ ਪਰਿਵਾਰ ਹੈ, ਸਾਡੇ ਮਨ 'ਚ ਇੱਕ ਫੋਬੀਆ ਹੈ ਕਿ ਬੜਾ ਪਿੰਡ ਬਾਹਰ ਚਲਾ ਗਿਆ, ਬਟ ਹਜੇ ਵੀ ਕਈ ਪਿੰਡ ਐਸੇ ਨੇ ਜਿਹੜੇ ਉੱਥੇ ਹੀ ਹੈਗੇ ਨੇ ਤੇ ਉਹ ਹਜੇ ਵੀ ਉਹ ਜਿਹੜੇ ਕਹਿੰਦੇ ਦੋ ਵਕਤ ਦੀ ਰੋਟੀ ਦੇ ਮੁਥਾਜ ਹੈਗੇ ਨੇ। ਔਰ ਉਹਨਾਂ ਨੂੰ ਜਦੋਂ ਪੜ੍ਹਾਈਆਂ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਇੱਕ ਬੜਾ ਵੱਡਾ ਉਹਨਾਂ ਲਈ ਇੱਕ ਸੁਪਨਾ ਹੈ ਕਿ ਸਾਡੇ ਬੱਚਿਆਂ ਨੂੰ ਇੰਨਾ ਕੁਝ ਇੰਨਾ ਵਧੀਆ ਔਰ ਇੰਗਲਿਸ਼ ਮੀਡੀਅਮ ਫ੍ਰੀ 'ਚ ਵੀ ਮਿਲ ਸਕਦਾ ਹੈ। ਉਹ ਬੜੇ ਹੈਰਾਨ ਹੁੰਦੇ ਆ ਜਦੋਂ ਅਸੀਂ ਉਹਨਾਂ ਪੇਰੈਂਟਸ ਨੂੰ ਜਾ ਕੇ ਮਿਲਦੇ ਆ। ਔਰ ਅਸੀਂ ਅਗਰ ਤੁਸੀਂ ਕਦੇ ਉੱਥੇ ਆਓ, ਬੱਚਿਆਂ ਨੂੰ ਜ਼ਰੂਰ ਮਿਲੋ, ਉਹਨਾਂ ਦੇ ਪੇਰੈਂਟਸ ਦੇ ਚਿਹਰੇ ਦੀ ਜਿਹੜੀ ਮੁਸਕਾਨ ਹੈ ਨਾ, ਉਹ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ।
ਇਸ ਗੱਲ ਨੂੰ ਮੈਂ ਅੱਗੇ ਤੋਰਦੇ ਥੋੜ੍ਹਾ ਜਿਹਾ ਕਲੀਅਰ ਕਰ ਦਿੰਦਾ। ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਇਹਨਾਂ ਦਾ ਜਿਹੜਾ ਲੁਧਿਆਣੇ ਵਾਲੇ ਆਫਿਸ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ, ਤੇ ਸਾਡੇ ਵੀ ਦਿਲ ਹੀ ਸੀਗਾ ਕਿ ਜਦੋਂ ਅਸੀਂ ਕੋਈ ਦਾਨ ਕਰੀਏ, ਸਾਡਾ ਜਿਹੜਾ ਵੀ ਕੋਈ ਪੈਸਾ ਅਸੀਂ ਸੇਵਾ 'ਚ ਦਿੰਦੇ ਹਾਂ, ਦਾਨ ਤੇ ਨਹੀਂ ਲਫ਼ਜ਼ ਅੱਛਾ ਲੱਗਦਾ, ਸੇਵਾ 'ਚ ਜਾਂਦੇ ਹਾਂ, ਤੇ ਉਹ ਕਿੱਥੇ ਜਾ ਰਿਹਾ, ਸਹੀ ਜਗ੍ਹਾ ਜਾ ਰਿਹਾ ਕਿ ਨਹੀਂ ਜਾ ਰਿਹਾ, ਕਿਉਂਕਿ ਬੜਾ ਕੁਝ ਅਸੀਂ ਦੇਖ ਰਹੇ ਹਾਂ ਕਿ ਹਾਲਾਤ ਬੜੇ ਖਰਾਬ ਨੇ ਇਸ ਟਾਈਮ। ਤੇ ਉਸ ਦੇ ਨੂੰ ਦੇਖਦੇ ਹੋਏ ਜਦੋਂ ਅਸੀਂ ਉਸ ਇਲਾਕੇ 'ਚ ਗਏ, ਉਸ ਇਲਾਕੇ ਜਾ ਕੇ ਆਸ-ਪਾਸ ਦੇ ਜਿਹੜੇ ਪਿੰਡ ਦੇ ਲੋਕ ਸੀਗੇ ਉਹਨਾਂ ਨੂੰ ਮਿਲੇ, ਤੇ ਮੈਂ ਤੇ ਮੇਰੀ ਘਰੋਂ ਮੇਰੀ ਵਾਈਫ ਹੀ ਨਾਲ ਸੀਗੀ, ਤੇ ਅਸੀਂ ਪੁੱਛਿਆ ਉਹਨਾਂ ਨੂੰ ਕਿ ਬਾਈ ਤੁਸੀਂ ਇੱਥੇ ਬੱਚੇ ਭੇਜਦੇ ਹੋ ਪੜ੍ਹਨ ਵਾਸਤੇ? ਕਹਿੰਦੇ ਹਾਂਜੀ, ਸਾਡੇ ਬੱਚੇ ਜਾਂਦੇ ਨੇ। ਤੇ ਮੈਂ ਕਿਹਾ ਜੀ ਕਿੰਨੇ ਕੁ ਪੈਸੇ ਲੱਗਦੇ ਨੇ? ਮੈਂ ਐਵੇਂ ਗੱਲ ਘੁਮਾ ਕੇ ਕੀਤੀ, ਕਿੰਨੇ ਕੁ ਪੈਸੇ ਲੱਗਦੇ ਨੇ? ਉਹ ਕਹਿੰਦੇ ਜੀ ਸਾਡੇ ਕੋਈ ਪੈਸੇ ਨਹੀਂ ਲੱਗਦੇ। ਮੈਂ ਕਿਹਾ ਕੁਝ ਤੇ ਲੱਗਦੇ ਹੋਣਗੇ। ਕਹਿੰਦੇ ਜੀ ਨਹੀਂ, ਕੁਝ ਨਹੀਂ ਲੱਗਦੇ, ਖਾਲੀ ਅਸੀਂ ਬੱਚਿਆਂ ਨੂੰ ਲੈਣ ਜਾਂਦੇ ਹਾਂ ਤੇ ਛੱਡਣ ਜਾਂਦੇ ਹਾਂ, ਜਾਂ ਛੱਡਣ ਜਾਂਦੇ ਹਾਂ ਜਾਂ ਲੈਣ ਜਾਂਦੇ ਹਾਂ। ਸਾਡੇ ਜਿਹੜਾ ਸਕੂਲ ਦਾ ਬੈਗ ਹੈ ਉਹ ਵੀ ਫ੍ਰੀ ਹੈ ਸਾਨੂੰ, ਸਾਡੇ ਬੱਚਿਆਂ ਨੂੰ, ਉਹਨਾਂ ਦੀ ਡਰੈਸਾਂ ਵੀ ਫ੍ਰੀ ਨੇ, ਉਹਨਾਂ ਦੀ ਪਾਣੀ ਦੀ ਬੋਤਲ ਵੀ ਫ੍ਰੀ ਹੈ, ਉਹਨਾਂ ਦਾ ਟਿਫਨ ਬਾਕਸ ਵੀ ਫ੍ਰੀ ਹੈ, ਔਰ ਪੜ੍ਹਾਈ ਵੀ ਬੜੀ ਹਾਈ ਸਟੈਂਡਰਡ ਦੀ ਸੀ। ਜਦੋਂ ਮੈਂ ਗਿਆ ਉਸ ਟਾਈਮ ਛੁੱਟੀ ਵੀ ਹੋ ਗਈ ਸੀ। ਜਸਪ੍ਰੀਤ ਜੀ ਦਾ ਮੈਨੂੰ ਫੋਨ ਆਇਆ ਕਿ ਤੁਸੀਂ ਟਾਈਮ ਨਾਲ ਆ ਜਾਓ ਤੇ ਤੁਹਾਨੂੰ ਬੱਚਿਆਂ ਨਾਲ ਵੀ ਮਿਲਾਉਂਦੇ ਹਾਂ। ਔਰ ਬੱਚਿਆਂ ਨੂੰ ਮਿਲਣ ਤੋਂ ਬਾਅਦ ਮੈਨੂੰ ਇਹ ਸਮਝ ਆਈ ਕਿ ਅੱਜ ਦੇ ਕਿਸੇ ਵੀ ਕਿਸੇ ਵੀ ਕਨਵੈਂਟ ਸਕੂਲ ਤੋਂ ਕਿੱਥੇ ਉੱਚੇ ਪੱਧਰ ਦੀ ਉੱਥੇ ਪੜ੍ਹਾਈ ਕਰਾਈ ਜਾ ਰਹੀ ਹੈ, ਨਾਲੇ ਮਿਆਰ ਵਾਲੀ ਪੜ੍ਹਾਈ ਕਰਾਈ ਜਾ ਰਹੀ ਹੈ, ਕੱਲੀ ਇਹ ਨਹੀਂ ਕਿ ਕੱਲੀ ਪੜ੍ਹਾਈ ਹੈ। ਤੇ ਮੈਂ ਇਹ ਚੀਜ਼ ਸੋਚੀ ਕਿ ਇਸ ਤੋਂ ਵਧੀਆ ਅਗਰ ਕੋਈ ਸੇਵਾ ਹੈਗੀ ਹੈ ਤਾਂ ਹੋਰ ਮੈਨੂੰ ਕੋਈ ਸੇਵਾ ਸਮਝ ਨਹੀਂ ਆਈ, ਤੇ ਮੈਂ ਉਸ ਤੋਂ ਬਾਅਦ ਇਸ ਸੰਸਥਾ ਦੇ ਨਾਲ ਲੱਗਿਆ ਰਿਹਾ। ਅਸੀਂ ਹੁਣੇ ਪਿੱਛੇ ਇੱਕ ਬੰਬੇ ਦੇ ਵਿੱਚ ਬਹੁਤ ਵੱਡਾ ਲਾਇਨਸ ਕਲੱਬ ਨੇ ਇੱਕ ਇੰਟਰਨੈਸ਼ਨਲ ਲੈਵਲ ਤੇ, ਜਿਹਦੇ 'ਚ ਉਹਨਾਂ ਦੇ ਜਾਪਾਨ ਤੋਂ, ਕੋਰੀਆ ਤੋਂ, ਸਿੰਗਾਪੁਰ ਤੋਂ ਵੀ, ਔਰ ਕੀ ਨਾਮ ਹੈ ਬੰਗਾ ਆਪਣੇ ਤੁਹਾਡਾ ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ, ਨੇਪਾਲ ਤੋਂ ਔਰ ਪੂਰੇ ਵਰਲਡ ਇੰਡੀਆ ਤੋਂ ਡੈਲੀਗੇਟਸ ਆਏ ਸੀਗੇ ਔਰ ਉਹ ਕਰੀਬ ਕਰੀਬ ਉਹਨਾਂ ਨੇ ਢਾਈ ਸੌ ਦੇ ਕਰੀਬ ਸਟਾਲ ਉੱਥੇ ਲਾਇਆ ਸੀਗਾ। ਉੱਥੇ ਵੀ ਜਾ ਕੇ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ ਤੇ ਬੜੀ ਇੱਕ ਪਹਿਲੀ ਦਫਾ ਅਜੇ ਸਾਨੂੰ ਥੋੜੀ ਝਿਜਕ ਸੀ ਕਿ ਅਸੀਂ ਜਾਈਏ ਕਿ ਨਾ ਜਾਈਏ, ਬਟ ਉੱਥੇ ਸਾਡੇ ਪੰਜਾਬ ਦੀਆਂ ਹੋਰ ਸੰਸਥਾਵਾਂ ਵੀ ਗਈਆਂ ਸਨ, ਜਿਵੇਂ ਪਿੰਗਲਵਾੜਾ ਤੋਂ ਡਾਕਟਰ ਇੰਦਰਜੀਤ ਕੌਰ ਜੀ ਵੀ ਗਏ ਸਨ, ਖਾਲਸਾ ਏਡ ਵਾਲੇ ਆਏ ਸਨ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਵੀ ਸੀਗੀ, ਅਸੀਂ ਵੀ ਸੀਗੇ, ਹੋਰ ਬੜੀਆਂ ਸੰਸਥਾਵਾਂ ਸਨ। ਤਾਂ ਲੋਕਾਂ ਨੇ ਬੜਾ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਮਤਲਬ ਇੰਨੇ ਇਸ ਲੈਵਲ ਤੱਕ ਤੁਸੀਂ ਮਾਈਕਰੋ ਲੈਵਲ ਤੇ ਜਾ ਕੇ ਕੰਮ ਕਰ ਰਹੇ ਹੋ। ਤੇ ਗੱਲ ਇਹ ਹੈਗੀ ਹੈ ਕਿ ਐਵੇਂ ਜਿਹੜੀਆਂ ਗੱਲ ਇਹਨਾਂ ਦੀ ਭਾਈ ਸਾਹਿਬ ਦੀ ਬਿਲਕੁਲ ਠੀਕ ਹੈ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ ਅਗਰ ਉਹ ਬਿਲਡਿੰਗਾਂ ਖਾਲੀ ਪਈਆਂ ਰਹਿਣੀਆਂ ਨੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਔਰ ਇਹਨਾਂ ਦਾ ਇੱਕ ਬੜਾ ਅੱਛਾ ਸਿਸਟਮ ਹੈ ਕਿ ਅਗਰ ਕੋਈ ਬੱਚਾ ਸਪੋਜ਼ ਕੋਈ ਰਾਜਪੁਰੇ ਹੈ, ਸਾਡਾ ਉੱਥੇ ਸਕੂਲ ਨਹੀਂ ਹੈ ਔਰ ਉਹ ਅੱਛਾ ਪੜ੍ਹਦਾ ਹੈ, ਤਾਂ ਉੱਥੇ ਕਿਸੇ ਹੋਰ ਸਕੂਲ ਵਿੱਚੋਂ ਪੜ੍ਹ ਰਿਹਾ, ਉੱਥੇ ਵੀ ਉਹਨੂੰ ਸਪਾਂਸਰ ਕਰਦੇ ਆ। ਉਹ ਜਿਵੇਂ ਕੁਝ ਬੱਚੇ ਇਹਨਾਂ ਦੇ ਮੈਂ ਵੀ ਉਹਦੇ ਚ ਸਪਾਂਸਰ ਕਰ ਰਿਹਾ, ਤਾਂ ਬਕਾਇਦਾ ਉਹਨਾਂ ਦਾ ਈਪੀ ਕਰਕੇ ਮੈਨੂੰ ਮਿਲਦਾ ਹੈ, ਈਪੀ ਟੂ ਨੰਬਰ ਹੈ, ਈਪੀ ਫਾਈਵ ਨੰਬਰ ਹੈ। ਮੈਂ ਕਦੀ ਵੀ ਉਹਨਾਂ ਦੀ ਜਾਣਕਾਰੀ ਲੈ ਸਕਦਾ ਕਿ ਉਹ ਬੱਚਿਆਂ ਦਾ ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਹੈ, ਉਹਨਾਂ ਦਾ ਕਿਸ ਤਰ੍ਹਾਂ ਮਤਲਬ ਉਹਨਾਂ ਨੂੰ ਜਿਹੜਾ ਕੋਈ ਉਹਨਾਂ ਕੋਲ ਕੋਈ ਪੈਸੇ ਤੇ ਨਹੀਂ ਮੰਗੇ ਜਾਂਦੇ ਜਾਂ ਕੋਈ ਉਹਨਾਂ ਕੋਲ ਹੋਰ ਕਿਸੇ ਚੀਜ਼ ਨਹੀਂ ਕੀਤੀ ਜਾਂਦੀ। ਦੂਸਰੀ, ਮੈਂ ਇਸ ਮੀਟਿੰਗ ਨੂੰ ਜ਼ਿਆਦਾ ਲੰਬਾ ਨਾ ਕਰਕੇ ਇੱਕ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ ਹੈਗਾ। ਮਤਲਬ ਅਸੀਂ ਬਿਜ਼ਨਸਮੈਨ ਹਾਂ, ਇਸ ਦੇ ਚ ਕੋਈ ਵੀ ਜਿਹੜੀ ਵੀ ਹੋਰ ਵੀ ਇਸ ਇੰਟਰਵਿਊ ਨੂੰ ਤੁਹਾਡੇ ਮਾਰਫਤ ਕਾਫੀ ਲੋਕਾਂ ਦਾ ਲੋਕਾਂ ਨੇ ਸੁਣਨਾ ਔਰ ਅਸੀਂ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਬੜੇ ਸ਼ਾਰਟ ਪੀਰੀਅਡ ਤੇ ਇੱਥੇ ਆਏ ਹੋ। ਇਹ ਦੁਨੀਆ ਦੇ ਵਿੱਚ ਜਿਹੜੇ ਵੀ ਲੋਕ ਨੇ, ਸਾਡੇ ਲੋਕ ਜਿਹੜੇ ਪੰਜਾਬੀ ਲੋਕ ਨੇ ਜਾਂ ਹੋਰ ਬਿਜ਼ਨਸਮੈਨ ਨੇ, ਪਾਰਟਿਕੂਲਰਲੀ ਕੋਈ ਸਿੱਖ ਫੈਮਿਲੀਜ਼ ਵੀ ਨੇ, ਉਹ ਸੁਣਨ ਇਸ ਚੀਜ਼ ਨੂੰ ਕਿ ਇਹਦੇ 'ਚ ਦਿੱਤਾ ਹੋਇਆ ਦਾਨ ਤੁਹਾਨੂੰ ਇਨਕਮ ਟੈਕਸ ਦੀ ਵੀ ਐਗਜ਼ੈਂਪਸ਼ਨ ਮਿਲਦੀ ਹੈ ਤੇ ਸੀਐਸਆਰ ਵਿੱਚ ਵੀ ਤੁਸੀਂ ਉਹਦੇ 'ਚ ਉਹਦਾ ਬੈਨੀਫਿਟ ਲੈ ਸਕਦੇ ਹੋ। ਅਸੀਂ ਸੀਐਸਆਰ ਦੇ ਵਿੱਚ ਵੀ ਹੁਣ ਪਰਸੂ ਕਰ ਰਹੇ ਹਾਂ ਕਿ ਲੋਕਾਂ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਕਿ ਦਾਨ ਦੇਣਾ ਕਿੱਥੇ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਦਾਨ ਦੇਣਾ ਕਿੱਥੇ ਹੈ। ਉਹ ਵੈਸੇ ਦਾਨ ਦੇ ਦਿੰਦੇ ਨੇ, ਉਹ ਦਾਨ ਕਿੱਥੇ ਦਾ ਕਿੱਥੇ ਪਹੁੰਚ ਜਾਂਦਾ ਹੈਗਾ। ਤਾਂ ਹੀ ਕਿਹਾ ਜਾਂਦਾ ਨਾ, ਅਕਲੀ ਕੀਜੈ ਦਾਨ। ਸੋ ਇਹ ਹੁਣ ਗੱਲ ਹੈਗੀ ਆ। ਬਾਕੀ ਇਹ ਹੈਗਾ ਕਿ ਆਪਣੇ ਵੱਲੋਂ ਪੂਰਾ ਪ੍ਰਯਾਸ ਹੋ ਰਿਹਾ ਹੈਗਾ। ਇਹਨਾਂ ਦਾ ਟਾਰਗੇਟ ਇਹੀ ਹੈ, ਜੋ ਮੇਰੀ ਭਾਈ ਸਾਹਿਬ ਨਾਲ ਅੱਜ ਤੱਕ ਜਿੰਨੀ ਵਾਰੀ ਵੀ ਗੱਲ ਹੋਈ ਹੈ, ਕਹਿੰਦੇ ਜੀ ਮੈਂ ਪੰਜਾਹ ਹਜ਼ਾਰ ਤੋਂ ਉੱਚੇ ਬੱਚਾ ਰੋਲ ਕਰਨਾ ਹੈ, ਇਨਰੋਲ ਕਰਨਾ ਹੈ। ਤਾਂ ਲੱਗੇ ਹੋਏ ਆ ਜਿਸ ਤਰ੍ਹਾਂ ਵੀ ਹੈਗਾ। ਉੱਥੇ ਵੀ ਇੱਕ ਬੰਬੇ ਦੇ ਵਿੱਚ ਵੀ ਗੱਲ ਕਹਿਣ ਦਾ ਮੌਕਾ ਮੈਂ ਮਿਲਿਆ ਸੀਗਾ। ਮੈਂ ਕਿਹਾ ਜੀ ਉਹ ਅੱਗ ਲੱਗੀ ਸੀ ਤੇ ਚਿੜੀ ਚੁੰਝ ਨਾਲ ਪਾਣੀ ਪਾ ਰਹੀ ਸੀ, ਤੇ ਉਹਨਾਂ ਨੇ ਕਿਹਾ ਜੀ ਇਹਦੇ ਨਾਲ ਬੁੱਝ ਜਾਏਗੀ, ਸਾਡੇ ਵਰਗੇ ਸਨ ਵਿਅੰਗ ਕਰਨ ਵਾਲੇ। ਉਹਨੇ ਚਿੜੀ ਨੇ ਕਿਹਾ ਕਿ ਕੋਈ ਗੱਲ ਨਹੀਂ ਜੀ, ਬੁਝੇਗੀ ਕਿ ਨਹੀਂ ਬੁਝੇਗੀ, ਬਟ ਮੈਂ ਘੱਟੋ ਘੱਟ ਜਲਾਉਣ ਵਾਲਿਆਂ ਚੋਂ ਤਾਂ ਨਹੀਂ ਹੋਵਾਂਗੀ ਨਾ, ਮੈਂ ਬੁਝਾਉਣ ਵਾਲਿਆਂ ਚੋਂ ਹੋਵਾਂਗੀ। ਤੁਹਾਡਾ ਸਭ ਦਾ ਬੜਾ ਬੜਾ ਧੰਨਵਾਦ, ਤੁਸੀਂ ਟਾਈਮ ਕੱਢਿਆ ਹੈਗਾ। ਬਾਕੀ ਜਿਹੜਾ ਫਿਰ ਕਿਸੇ ਟਾਈਮ ਹੁਣ ਇਹਨਾਂ ਦਾ ਇੱਥੇ ਸੱਤ ਅੱਠ ਨੌ ਨੂੰ ਜਿਹੜਾ ਹੈਗਾ ਅਕਾਲ ਆਸ਼ਰਮ ਗੁਰਦੁਆਰੇ ਦੇ ਵਿੱਚ ਚੱਲ ਰਿਹਾ। ਤੁਹਾਡੇ ਚੋਂ ਕੋਈ ਵੀ ਉੱਥੇ ਆ ਕੇ ਆਪਣਾ ਕੋਈ ਬਾਈਟ ਲੈਣਾ ਚਾਹੇ, ਭਾਈ ਸਾਹਿਬ ਦੇ ਹੋਰ ਕੋਈ ਵਿਚਾਰ ਉੱਥੇ ਜਾਣਨਾ ਚਾਹੇ, ਉਹ ਆ ਸਕਦਾ, ਕਿਉਂਕਿ ਉੱਥੇ ਸੰਗਤ ਹੈਗੀ ਆ। ਤਾਂ ਅਸੀਂ ਸਮਾਂ ਦੇ ਇੰਨਾ ਕੁ ਸਮਾਂ ਤੁਹਾਡੇ ਨਾਲ ਲਗਾਉਣਾ ਚਾਹੁੰਦੇ ਸੀਗੇ, ਇਸ ਕਰਕੇ ਤੁਹਾਡਾ ਸਭ ਦਾ ਦੁਬਾਰਾ ਤੋਂ ਇੱਕ ਵਾਰੀ ਧੰਨਵਾਦ।
ਜਸਵਿੰਦਰ ਸਿੰਘ ਜੀ,
ਹਾਂਜੀ,
ਬਹੁਤ ਵਾਰੀ ਹੁੰਦਾ ਹੈ ਕਿ ਦੇਖਦੇ ਹੀ ਹੈ ਕਿ ਸਿੱਖ ਨੌਜਵਾਨ ਜਿਹੜੇ ਵੱਡੀਆਂ ਪੋਸਟਾਂ ਦੇ ਉੱਤੇ ਅੱਜਕੱਲ੍ਹ ਨਹੀਂ ਹੈ, ਆਈ ਪੀ ਐਸ ਹੋ ਗਿਆ, ਆਈ ਏ ਐਸ ਹੋ ਗਿਆ, ਚਾਹੇ ਜੱਜ ਦੀਆਂ ਪੋਸਟਾਂ ਦੇ ਉੱਤੇ ਵੀ ਲਗਾ ਲਈਏ।
ਜੀ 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 ਜੀ
ਪਿਛਲੇ ਵਾਰੀ ਪਾਰਲੀਮੈਂਟ ਦੇ ਵਿੱਚ ਵੀ ਇਹ ਸਵਾਲ ਉੱਠਿਆ ਸੀ ਕਿ ਕੀ ਉੱਧਰ ਵੀ ਧਿਆਨ ਦੇ ਰਹੇ ਕਿ ਆਈ ਪੀ ਐਸ ਵਾਲੇ ਸਾਈਡ ਦੇ ਉੱਤੇ, ਆਈ ਏ ਐਸ ਵਾਲੀ ਸਾਈਡ ਦੇ ਉੱਤੇ ਜਾਂ ਐਨ ਡੀ ਏ ਦੇ ਵਿੱਚ ਬਹੁਤ ਸਿੱਖ ਨੌਜਵਾਨਾਂ ਦਾ ਉਹਨਾਂ ਕਿ ਐਨ ਡੀ ਏ ਦੇ ਵਿੱਚ ਅਸੀਂ ਜਾਈਏ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਕਿ ਉੱਧਰ ਵੀ ਅਸੀਂ ਮੋਟੀਵੇਟ ਕਰੀਏ, ਉੱਧਰ ਵੀ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਦੇਖੋ, ਇਹ ਜਿਹੜੀਆਂ ਐਗਜ਼ਾਮਸ ਹੈਗੇ ਨੇ ਨਾ, ਬੜੇ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ। ਇਹਦੇ ਵਾਸਤੇ ਤੁਹਾਨੂੰ ਜਿਹੜਾ ਨਾ ਸੀਡ ਬੜਾ ਮਜ਼ਬੂਤ ਲਗਾਉਣਾ ਪਏਗਾ। ਅਗਰ ਤੁਸੀਂ ਅੱਛਾ ਬੀਜ ਲਾਓਗੇ ਤਾਂ ਤਾਂ ਹੀ ਅੱਛ- ਅੱਛੀ ਫਸਲ ਆਏਗੀ, ਨਹੀਂ ਅ, ਨਕਲੀ ਬੀਜ ਲਾਓਗੇ ਤਾਂ ਨਕਲੀ ਫਸਲ ਆਏਗੀ। ਹੁਣ ਕਹਿਣ ਨੂੰ ਆਪਾਂ ਪੜ੍ਹ ਕੇ ਪੜ੍ਹ ਕੇ ਬੀਐਸਸੀ ਕਰ ਲਈਏ ਤੇ ਸਾਡਾ ਬੇਸ ਤਾਂ ਹੋਵੇ ਕੋਈ ਨਾ, ਤਾਂ ਅਸੀਂ ਤੇ ਪਹਿਲੇ ਇੰਟਰਵਿਊ 'ਚ ਬਾਹਰ ਹੋ ਜਾਂਦੇ ਹਾਂ। ਠੀਕ ਹੈ ਨਾ ਗੱਲ? ਹੁਣ ਜਿਵੇਂ ਅਹ, ਖਡੂਰ ਸਾਹਿਬ ਸੇਵਾ ਬਾਬਾ ਸੇਵਾ ਸਿੰਘ ਜੀ ਵਾਲਿਆਂ ਨੇ ਕੀਤਾ, ਪੱਚੀ ਤੀਹ ਬੱਚੇ, ਮੈਨੂੰ ਜਿੱਥੇ ਤੱਕ ਰਾਈਟ ਮੈਂ ਗਲਤ ਨਾ ਹੋਵਾਂ, ਤੇ ਉਹਨਾਂ ਨੂੰ ਐਨਡੀਏ ਸਿਲੈਕਟ ਕਰਾਇਆ, ਉਹ ਤਾਂ ਹੀ ਹੋਇਆ।
ਐਨ ਡੀ ਏ।
ਹੁਣ ਇਹ ਬੇਸ ਬਣਾ ਰਹੇ ਨੇ। ਦੇਖੋ, ਹਰ ਆਦਮੀ ਨੇ ਇੱਕ ਟਾਰਗੇਟ ਲੈ ਕੇ ਚੱਲਣਾ ਹੈ। ਅਗਰ ਸਾਰੀਆਂ ਚੀਜ਼ਾਂ 'ਚ ਅਸੀਂ ਇਕੱਠੇ ਹੱਥ ਪਾ ਲਾਂਗੇ ਤੇ ਅਸੀਂ ਕਿਸੇ ਜੋਗੇ ਨਹੀਂ ਰਵਾਂਗੇ। ਸਾਡਾ ਮੇਨ ਟਾਰਗੇਟ ਹੈ, ਕਿਉਂਕਿ ਇਹ ਬੜੀ ਕੋਮਲ ਉਮਰ ਹੁੰਦੀ ਹੈ ਜਿਹੜੀ। ਤੁਸੀਂ ਦੇਖੋ, ਦੁਨੀਆ ਦੇ ਵਿੱਚ ਇੱਕ ਹਮੇਸ਼ਾ ਇੱਕ ਐਗਜ਼ਾਮਪਲ ਦਿੱਤਾ ਜਾਂਦਾ ਹੈ। ਹੁਣ ਆਸਟ੍ਰੇਲੀਆ ਦੀ ਟੀਮ ਹੈ, ਉਹ ਕਿਉਂ ਵਰਲਡ ਚੈਂਪੀਅਨ ਹੈ? ਉਹ ਕਿਉਂ ਵਰਲਡ ਚੈਂਪੀਅਨ ਹੈ ਕਿ ਜਦੋਂ ਛੇ ਸਾਲ ਦਾ ਬੱਚਾ ਹੁੰਦਾ, ਉਹਨੂੰ ਉਸੇ ਟਾਈਮ ਉਹ ਚੁੱਕ ਲੈਂਦੇ ਨੇ, ਉਹਨੂੰ ਉਸ ਟਾਈਮ ਉਸ ਪਾਸੇ ਲਾ ਦਿੰਦੇ ਨੇ। ਠੀਕ ਹੈ ਨਾ? ਉਹਨੂੰ ਉਸ ਪਾਸੇ ਨਾਲ ਨਾਲ ਪੜ੍ਹਦਾ ਵੀ ਰਹਿੰਦਾ, ਨਾਲ ਨਾਲ ਖੇਡਦਾ ਵੀ ਰਹਿੰਦਾ ਹੈਗਾ। ਸੋ ਇਹ ਚੀਜ਼ ਸਾਡੇ ਵਾਸਤੇ ਬੜੀ ਜ਼ਰੂਰੀ ਹੈ ਕਿ ਸਾਡਾ ਬੇਸ ਤੇ ਮਜ਼ਬੂਤ ਹੋਵੇ। ਅੱਜ ਪੰਜ ਹਜ਼ਾਰ ਬੱਚਾ ਜਦੋਂ ਨਿਕਲੇਗਾ ਤਾਂ ਉਹ ਜਾਏਗਾ ਫੀਲਡ 'ਚ। ਬੜੇ ਜਾ ਰਹੇ ਨੇ ਇਹਨਾਂ ਦੇ ਬੱਚੇ ਪੜ੍ਹੇ ਹੋਏ, ਕਈ ਉਹ ਮਤਲਬ IT ਕੰਪਨੀਆਂ 'ਚ ਬੜੀ ਅੱਛੀ ਪੋਸਟਾਂ ਤੇ ਲੱਗ ਗਏ ਨੇ, ਕਈ ਵਕਾਲਤ ਕਰ ਰਹੇ ਨੇ, ਕੋਈ ਕਿਤੇ ਇੰਜੀਨੀਅਰ ਲੱਗ ਗਿਆ ਹੈਗਾ, ਕੋਈ ਤੁਹਾਡੇ ਮੀਡੀਆ ਦੇ ਵਿੱਚ ਵੀ ਕਈ ਬੰਦੇ ਤੁਹਾਡੇ ਆਏ ਨੇ ਜਿਹੜੇ ਕਿ ਇਹਨਾਂ ਦੇ ਉਸ ਸੰਸਥਾਵਾਂ ਚੋਂ ਨਿਕਲ ਕੇ ਆ ਰਹੇ ਨੇ। ਬੜਾ ਛੋਟਾ ਅਰਸਾ ਹੈ, ਉੱਨੀ ਸੌ ਛਿਆਨਵੇਂ ਤੋਂ ਅਸੀਂ ਸ਼ੁਰੂ ਕੀਤਾ, ਕੋਈ ਜ਼ਿਆਦਾ ਮੇਰਾ ਖਿਆਲ ਲੰਬਾ ਟਾਈਮ ਨਹੀਂ ਲੱਗਿਆ ਹੈਗਾ।
ਦੋ ਹਜ਼ਾਰ ਛੇ, ਦੋ ਹਜ਼ਾਰ ਛੇ।
ਹਾਂਜੀ, ਦੋ ਹਜ਼ਾਰ ਛੇ, ਦੋ ਹਜ਼ਾਰ ਛੇ, ਮੈਂ ਸੌਰੀ, ਮੇਰੀ ਗਲਤੀ ਲੱਗ ਗਈ। ਦੋ ਹਜ਼ਾਰ ਛੇ ਤੋਂ ਦੇਖਿਆ ਜਾਏ ਤਾਂ ਇੰਨਾ ਸਮਾਂ ਕੁਝ ਵੀ ਨਹੀਂ ਹੁੰਦਾ। ਇੰਨਾ ਸਮਾਂ ਤਾਂ ਵੈਸੇ ਡਾਕਟਰ ਵੀ ਬਣ ਚੁੱਕੇ ਨੇ, ਵਕੀਲ ਵੀ ਬਣ ਰਹੇ ਨੇ।
ਡਾਕਟਰ ਵੀ ਬਣ ਚੁੱਕੇ ਨੇ, ਵਕੀਲ ਵੀ ਬਣ ਗਏ ਨੇ ਬੱਚੇ।
ਇਸ
ਇਹ
ਆਪਣਾ ਜਸ
ਕਰਕੇ ਇਹ ਚੱਲ ਰਹੀ ਹੈ ਚੀਜ਼, ਇਹ ਚੱਲ ਰਹੀ ਹੈ।
ਹੁਣ ਦਸ ਦਿਨ ਪਹਿਲੇ ਦਸ ਦਿਨ ਪਹਿਲੇ ਦਸ ਦਿਨ ਪਹਿਲੇ ਹਾਰਵਰਡ ਯੂਨੀਵਰਸਿਟੀ ਤੋਂ, ਅਮਰੀਕਾ ਤੋਂ ਸਾਡਾ ਪੜ੍ਹਾਇਆ ਬੱਚਾ ਵਾਪਸ ਆਇਆ ਜੀ, ਉੱਥੇ ਸਪੀਚ ਦੇ ਕੇ ਆਇਆ।
ਜੀ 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 ਵੈਰੀ ਬਹੁਤ ਵਧੀਆ।
ਉਹ ਬੱਚਾ, ਉਹਦੇ ਡੈਡੀ ਥ੍ਰੀ ਵੀਲਰ ਚਲਾਉਂਦੇ ਆ, ਦੇਖੋ ਕਿੰਨੀ ਗਰੀਬੀ ਘਰ 'ਚ।
ਜੀ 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 ਜੀ
ਉਹ ਬੱਚੇ ਨੂੰ ਅਸੀਂ ਪੜ੍ਹਾਇਆ ਸੀਗਾ ਔਰ ਇੰਨਾ ਇੰਟੈਲੀਜੈਂਟ ਬੱਚਾ ਨਿਕਲਿਆ। ਦਿੱਲੀ ਸੈਂਟ ਸਟੀਫਨ ਕਾਲਜ ਦਾ ਉਹਦੀ ਐਡਮਿਸ਼ਨ ਹੋਈ ਹੈ, ਸਕਾਲਰਸ਼ਿਪ ਉੱਥੋਂ ਫ੍ਰੀ, ਤੇ ਉਹ ਬੱਚਾ।
ਜੀ ਜੀ ਨਹੀਂ, ਨਾਲੇ ਵੱਡੀ ਗੱਲ ਹੈ ਕਿ ਇਹਨਾਂ ਦਾ ਫੋਲੋ ਬੜਾ ਵਧੀਆ। ਮੈਂ ਹੁਣ ਇਵਨ ਕੈਨੇਡਾ ਬੈਠਾ ਸੀਗਾ ਅੱਜ ਤੋਂ ਦੋ ਇੱਕ ਸਾਲ ਪਹਿਲਾਂ ਜਦੋਂ ਕੋਵਿਡ ਸੀਗਾ, ਤੇ ਮੈਂ ਉੱਥੇ ਕਈ ਵਾਰੀ YouTube ਤੇ ਆ ਜਾਂਦਾ ਹੈ, ਇਹ ਬੱਚਾ ਜੀ ਗਰੀਬੀ ਕਰਕੇ ਕੇਲੇ ਵੇਚ ਰਿਹਾ, ਇਹ ਬੱਚਾ ਇਹ ਵੇਚ, ਚਲੋ ਬੱਚਾ ਕਿਸੇ ਦਾ ਵੀ ਹੈ, ਬੱਚਾ ਕਰ ਰਿਹਾ। ਅਸੀਂ ਉਸੇ ਟਾਈਮ ਜਸਪ੍ਰੀਤ ਜੀ ਨੂੰ ਜਾਂ ਜੋ ਵੀ ਇਹਨਾਂ ਨੂੰ, ਸੁਖਬੀਰ ਜੀ ਨੂੰ ਫੋਨ ਕੀਤਾ ਤੇ ਇਹਨਾਂ ਨੇ ਨਾਲ ਦੇ ਨਾਲ ਫੋਲੋ ਅਪ ਲਿੱਤਾ, ਨਾਲ ਦੇ ਨਾਲ ਉਹਨਾਂ ਦੇ ਘਰ ਤੱਕ ਗਏ ਨੇ ਔਰ ਉਹਨਾਂ ਦੀ ਜੋ ਵੀ ਇਹਨਾਂ ਕੋਲ ਮਦਦ ਹੋ ਸਕੀ ਇਹਨਾਂ ਨੇ ਕੀਤੀ ਹੈਗੀ ਹੈ।
ਅ, ਜਸਵਿੰਦਰ ਸਿੰਘ ਜੀ, ਇਸ ਤੋਂ ਇਲਾਵਾ ਹੋਰ ਕੋਈ ਖਾਸ ਗੱਲ ਤੁਸੀਂ ਕਹਿਣੀ ਚਾਹੁੰਦੇ ਹੋ?
ਅਸੀਂ ਬਸ ਸੰਗਤ ਨੂੰ ਬੇਨਤੀ ਕਰਾਂਗੇ ਕਿ ਜ਼ਰੂਰ ਜਦੋਂ ਵੀ ਤੁਹਾਡੇ ਕੋਲ ਸਮਾਂ ਹੋਵੇ, ਸਾਡਾ ਆਫਿਸ ਹੈਗਾ ਲੁਧਿਆਣੇ ਦੇ ਵਿੱਚ, ਪਲੱਸ ਸਾਡੇ ਉੱਥੇ ਸਕੂਲਸ ਚੱਲ ਰਹੇ ਨੇ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, because ਅਸੀਂ ਚਾਹੁੰਦੇ ਹਾਂ ਕਿ ਫਰਸਟ ਹੈਂਡ ਇਨਫੋਰਮੇਸ਼ਨ ਜਿਹੜੀ ਹੈ ਨਾ, ਉਹ ਬੜੀ ਇੰਪੋਰਟੈਂਟ ਹੁੰਦੀ ਹੈ ਸਾਰਿਆਂ ਦੇ ਲਈ। ਜਿਵੇਂ ਅੰਕਲ ਜੀ ਨੇ ਇੱਕ ਦਿਨ ਸਾਡੇ ਕੋਲ ਆਏ, ਉਹਨਾਂ ਨੂੰ ਬੜਾ ਚੰਗਾ ਲੱਗਿਆ ਜਦੋਂ ਉਹਨਾਂ ਨੂੰ ਫਰਸਟ ਹੈਂਡ ਇਨਫੋਰਮੇਸ਼ਨ ਮਿਲੀ, ਪਲੱਸ ਉਹਨਾਂ ਨੇ ਪੇਰੈਂਟਸ ਨਾਲ ਗੱਲਬਾਤ ਕੀਤੀ, ਬੱਚਿਆਂ ਨਾਲ ਗੱਲਬਾਤ ਕੀਤੀ, ਤੇ ਅੱਜ ਉਹ ਦੂਸਰਿਆਂ ਨੂੰ ਮੋਟੀਵੇਟ ਕਰ ਰਹੇ ਨੇ। ਜਦੋਂ ਬਾਕੀ ਵੀ ਇਹ ਆ ਕੇ ਆਪ ਦੇਖਣਗੇ ਤੇ ਉਸ ਤੋਂ ਬਾਅਦ ਉਹ ਵੀ ਦੂਸਰਿਆਂ ਨੂੰ ਜ਼ਰੂਰ ਮੋਟੀਵੇਟ ਕਰ ਸਕਣਗੇ। ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਾਂਗੇ। ਹੁਣ ਤੱਕ ਦੇ ਬੜੇ ਸਾਰੇ ਬੱਚੇ ਨੇ, ਜਿੱਦਾਂ ਕਿ ਪਹਿਲਾਂ ਵੀ ਸਵਾਲ ਆਇਆ ਕਿ ਹੁਣ ਤੱਕ ਦੀ ਜੋ ਅਚੀਵਮੈਂਟ ਹੈ, ਕਿਉਂਕਿ ਸਮਾਂ ਘੱਟ ਹੈ ਦੋ ਹਜ਼ਾਰ ਛੇ ਤੋਂ ਲੈ ਕੇ ਅੱਜ ਤੱਕ ਦਾ, ਪਰ ਫਿਰ ਵੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਸਾਡੇ ਦੋ ਬੱਚੇ ਜਿਹੜੇ ਹੈ ਐਮਬੀਬੀਐਸ ਕਲੀਅਰ ਕਰਕੇ ਮੈਡੀਕਲ ਆਫੀਸਰ ਲੱਗੇ ਨੇ। ਇੱਕ ਬੱਚੀ ਸਾਡੀ ਜਿਹੜੀ ਹੈ ਇੰਡੀਅਨ ਕਮਾਂਡੋ ਦੇ ਵਿੱਚ ਸਿਲੈਕਟ ਹੋਈ ਹੈ ਰੀਸੈਂਟਲੀ, ਵੈਸਟ ਬੰਗਾਲ ਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਪੋਸਟਿੰਗ ਹੋਈ ਪਈ ਹੈ। ਔਰ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਕੁਝ ਬੱਚੇ ਐਨਡੀਏ ਦੀ ਤਿਆਰੀ ਵਿੱਚ ਅਸੀਂ ਇੱਥੇ ਮੋਹਾਲੀ ਸਪੈਸ਼ਲ ਉਹਨਾਂ ਨੂੰ ਇੰਸਟੀਚਿਊਟ ਦੇ ਵਿੱਚ ਭੇਜਿਆ ਹੈ। ਸੋ ਇਹਦਾ ਅਸੀਂ ਆਪਣੇ ਲੈਵਲ ਤੇ ਜਿੰਨਾ ਕੁ ਹੋ ਸਕੇ ਅਸੀਂ ਕਰ ਰਹੇ ਹਾਂ। ਬਾਕੀ ਜਦ ਜਿੱਦਾਂ ਜਿੱਦਾਂ ਸੰਗਤ ਦਾ ਸਹਿਯੋਗ ਆਏਗਾ, ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਇਹਨੂੰ ਹੋਰ ਵਧੀਆ ਤਰੀਕੇ ਨਾਲ ਹੋਰ ਲੋਕਾਂ ਤੱਕ, ਹੋਰ ਸੰਗਤ ਤੱਕ ਇਹਨੂੰ ਪਹੁੰਚਾ ਸਕੀਏ, ਹੋਰ ਲੋੜਵੰਦਾਂ ਦੀ ਅਸੀਂ ਮਦਦ ਕਰ ਸਕੀਏ। ਸੋ ਅਸੀਂ ਫਿਰ ਬੇਨਤੀ ਕਰਾਂਗੇ, ਸਾਡੀ ਵੈਬਸਾਈਟ ਜ਼ਰੂਰ ਵਿਜ਼ਿਟ ਕਰਨਾ ਜੀ। A T G and C S R ਦੋਨੋਂ ਜਿਹੜੀਆਂ ਫੈਸਿਲਿਟੀਆਂ ਅਵੇਲੇਬਲ ਨੇ, ਆਪ ਜੀ ਜ਼ਰੂਰ ਇਹਦਾ ਲਾਹਾ ਵੀ ਲੈ ਸਕਦੇ ਹੋ ਜੀ।
ਔਰ ਤੁਹਾਡਾ ਮੀਡੀਆ ਦਾ ਸਭ ਦਾ ਫਿਰ ਤੋਂ ਇੱਕ ਵਾਰੀ ਤਹਿ ਦਿਲ ਨਾਲ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਵੈਨਿਊ ਵੀ ਚੇਂਜ ਹੋਇਆ, ਤੁਸੀਂ ਤਾਂ ਵੀ ਸਾਨੂੰ ਕੋਆਪਰੇਟ ਕੀਤਾ ਔਰ ਸਮੇਂ ਨਾਲ ਆਏ ਹੋ, ਤੇ ਬਹੁਤ ਬਹੁਤ ਮਿਹਰਬਾਨੀ।
ਸਭ ਦਾ ਧੰਨਵਾਦ ਜੀ।
ਇਸ ਤਰ੍ਹਾਂ ਹੀ ਸਾਡੇ ਨਾਲ ਸਾਡਾ ਸਹਿਯੋਗ ਕਰਦੇ ਰਿਹਾ ਕਰੋ। ਜਦੋਂ ਵੀ ਤੁਹਾਨੂੰ ਬੁਲਾਈਏ, ਤੁਸੀਂ ਤਕਲੀਫ ਦਈਏ, ਤੁਸੀਂ ਜ਼ਰੂਰ ਆਓ। ਇੰਨਾ ਕੁ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।